ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ ਸੂਟ ਲੈ ਕੇ ਆਏ ਹਾਂ। ਲੋ ਪ੍ਰਾਈਸ ਦੇ ਵਿੱਚ ਸੂਟ ਹੋਣਗੇ। ਪਿਛਲੇ ਸੈਟਰਡੇ ਵੀ ਮੈਂ ਇਹਨਾਂ ਦੀ ਵੀਡੀਓ ਪਾਈ ਸੀਗੀ ਅਹ ਤੇ ਬੜਾ ਪਿਆਰਾ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ, ਕਿਉਂਕਿ ਬਹੁਤ ਫਾਈਨ ਕਾਟਨ ਹੈ ਜੀ। ਇਹਨਾਂ ਦੇ ਜਿਹੜੇ ਮੈਂ ਸੂਟ ਦਿਖਾਉਣ ਲੱਗੀ ਹਾਂ, ਮੈਂ ਨਾਲ ਦਾ ਸੂਟ ਆਪ ਵੀ ਪਾਇਆ ਹੋਇਆ, ਜਿਹੜਾ ਮੈਂ ਸੂਟ ਮੈਂ ਕਾਟਨ ਦੁਪੱਟੇ ਦੇ ਨਾਲ ਪਾਇਆ ਹੋਇਆ। ਤੇ ਅੱਜ ਤੁਹਾਨੂੰ ਕਾਟਨ ਦੁਪੱਟੇ ਦੇ ਵਿੱਚ ਵੀ ਦਿਖਾਵਾਂਗੇ ਤੇ ਨਾਲ ਪਿਓਰ ਕੋਟੇ ਦਾ ਦੁਪੱਟਾ ਹੋਊਗਾ, ਉਹ ਵਾਲੇ ਸੂਟ ਵੀ ਦਿਖਾਵਾਂਗੇ। ਤੇ ਪਿਓਰ ਕਾਟਨ ਦੇ ਵਿੱਚ ਜਿਵੇਂ ਕੱਚੀ ਕਾਟਨ ਹੁੰਦੀ ਹੈ ਨਾ, ਪੁਰਾਣੇ ਟਾਈਮ 'ਚ ਅਹ, ਅਹ, ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕੱਚੀ ਕਾਟਨ ਹੈ ਨਾ, ਬਿਲਕੁਲ ਸੌਫਟ ਦੇ ਵਿੱਚ, ਜਿਹਦੇ 'ਚ ਗਰਮੀ ਨਹੀਂ ਲੱਗਦੀ। ਮੈਂ ਵੀ ਪਾਇਆ ਹੋਇਆ, ਪਾਏ ਦਾ ਪਤਾ ਹੀ ਨਹੀਂ ਲੱਗ ਰਿਹਾ ਸੂਟ ਦਾ ਵੀ ਸੂਟ ਪਾਇਆ ਹੋਇਆ। ਬਹੁਤ ਜ਼ਿਆਦਾ ਸੌਫਟ ਤੇ ਹਲਕਾ ਲਾਈਟ weight stuff ਹੁੰਦਾ ਜੀ, ਬਿਲਕੁਲ ਕੱਚੀ ਕਾਟਨ। ਕਿਉਂਕਿ ਕਾਟਨ ਤਾਂ ਅੱਜ ਕੱਲ੍ਹ ਦੇਖੋ ਦੋ ਸੌ ਤਿੰਨ ਸੌ ਰੁਪਏ ਤੋਂ ਵੀ ਸਟਾਰਟ ਹੋ ਜਾਂਦੀ ਹੈ, ਪਰ ਉਹਨਾਂ ਦੀ ਕੋਈ ਗਰੰਟੀ ਨਹੀਂ ਹੁੰਦੀ ਤੇ ਆਫਟਰ ਇੱਕ ਵਾਸ਼ ਤੋਂ ਬਾਅਦ ਹੀ ਉਹ ਖਰਾਬ ਹੋ ਜਾਂਦਾ ਕੱਪੜਾ। ਤੇ ਬਹੁਤ ਫਾਈਨ ਕਾਟਨ ਹੈ ਜੀ। ਅ, ਮਲਮਲ ਕਾਟਨ ਦੁਪੱਟਿਆਂ ਦੇ ਨਾਲ ਵੀ ਹੋਣਗੇ ਤੇ ਕੋਟਾ ਦੁਪੱਟੇ ਦੇ ਨਾਲ ਹੋਣਗੇ। ਮੇਨ ਤਾਂ ਕੋਟਾ ਦੁਪੱਟੇ ਦੇ ਨਾਲ ਹੋਣਗੇ। ਅੱਜ ਜਿਹੜੇ ਮਲਮਲ ਕਾਟਨ ਦੇ ਆਪਣੇ ਤਿੰਨ ਚਾਰ ਸੂਟ, ਜਿਵੇਂ ਪਿਛਲੀ ਵੀਡੀਓ ਦੇ ਵਿੱਚ ਕਈ ਵਾਰ ਕਿਸੇ ਨੇ ਬੁਕਿੰਗ ਕਰਾਈ ਹੁੰਦੀ ਹੈ, ਪੇਮੈਂਟ ਨਹੀਂ ਆਉਂਦੀ ਹਨਾ, ਜਾਂ ਫਿਰ ਵੈਸੇ ਇੱਕ ਅੱਧਾ ਸੂਟ ਰਹਿ ਜਾਂਦਾ, ਤਾਂ ਉਹ ਸੂਟ ਦਿਖਾਵਾਂਗੇ ਤੇ ਬਾਕੀ ਕੋਟਾ ਦੁਪੱਟੇ ਦੇ ਨਾਲ ਸੂਟ ਹੋਣਗੇ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਪਲੀਜ਼ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਸੇ ਨੰਬਰ ਤੇ ਤੁਸੀਂ ਮੈਨੂੰ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਦੋਂ ਤੁਸੀਂ ਆਨਲਾਈਨ ਸੂਟ ਮੰਗਾਉਣਾ ਤਾਂ ਤੁਹਾਨੂੰ ਆਨਲਾਈਨ ਹੀ ਪੇਮੈਂਟ ਕਰਨੀ ਪੈਣੀ ਹੈ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਪਰਚੇਜ਼ ਕਰਨੇ ਆ, ਤਾਂ ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਸਵੇਰੇ ਸਾਢੇ ਦਸ ਵਜੇ ਸ਼ਾਪ ਖੁੱਲ ਜਾਂਦੀ ਹੈ, ਰਾਤੀ ਅੱਠ ਵਜੇ ਤੱਕ ਖੁੱਲੀ ਹੁੰਦੀ ਹੈ ਜੀ। ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਵੀ ਜਿਹੜੇ ਜਿਹੜੇ ਸੂਟ ਅਵੇਲੇਬਲ ਹੁੰਦੇ ਆ, ਤਾਂ ਤੁਸੀਂ ਦੇਖ ਕੇ ਵੀ ਲੈ ਸਕਦੇ ਹੋ ਜੀ। ਰਾਜਪੁਰੇ ਹੈ ਜੀ ਮੇਰੀ ਸ਼ਾਪ, ਗੁਰਦੁਆਰਾ ਸ੍ਰੀ ਸਿੰਘ ਸਭਾ ਜੀ ਦੇ ਨਾਲ ਵਾਲੀ ਸ਼ਾਪ ਹੈ ਆਪਣੀ। ਜਦ ਮਰਜ਼ੀ ਤੁਸੀਂ ਆ ਸਕਦੇ ਹੋ ਪੁੱਛ ਕੇ। ਬਾਕੀ ਫੋਨ ਜ਼ਰੂਰ ਕਰ ਲਿਓ ਜਦੋਂ ਆਉਣ ਤੋਂ ਪਹਿਲਾਂ, ਕਿਉਂਕਿ ਕਈ ਵਾਰੀ ਕਿਤੇ ਸਟਾਕ ਵਗੈਰਾ ਲੈਣੀ ਹੈ, ਕਿਤੇ ਗਏ ਵੀ ਹੁੰਦੇ ਆ। ਵੈਸੇ ਤਾਂ ਸ਼ਾਪ ਓਪਨ ਹੁੰਦੀ ਹੈ, ਕੋਈ ਨਾ ਕੋਈ ਹੁੰਦਾ ਜੀ ਸ਼ਾਪ ਤੇ, ਤਾਂ ਤੁਸੀਂ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਜਿਹੜਾ ਮੈਂ ਵੀਅਰ ਕੀਤਾ ਹੋਇਆ, ਉਹਦੇ ਨਾਲ ਦਾ ਹੀ ਹੈ ਸੇਮ, ਬਸ ਕਲਰ ਦਾ ਫਰਕ ਹੈ। ਮੈਂ ਜਿੱਥੇ ਇਹ ਵਾਲਾ ਪ੍ਰਿੰਟ ਹੈ, ਉੱਥੇ ਮੇਰਾ ਬਲੂ ਹੈ ਤੇ ਇਹਦੇ ਵਿੱਚ ਗ੍ਰੀਨ ਹੈ ਜੀ। ਬਾਕੀ ਬੇਸ ਹੈ ਜਿਹੜਾ ਸੂਟ ਦਾ, ਬਿਲਕੁਲ ਸੇਮ ਹੈ, ਸੇਮ ਇਹਦੇ ਨਾਲ ਦਾ ਜਿਹੜਾ ਮੈਂ ਪਾਇਆ ਹੋਇਆ ਸੂਟ।
ਬਹੁਤ ਪਿਆਰਾ ਸੂਟ ਹੈ ਤੇ ਪਿਓਰ, ਜਿਵੇਂ ਬਿਲਕੁਲ ਜਿਹੜੀ ਪਿਓਰ ਕਾਟਨ ਹੁੰਦੀ ਹੈ, ਉਹਦੇ ਵਿੱਚ ਸੂਟ ਹੋਣਗੇ। ਮੈਂ ਫਸਟ ਟਾਈਮ ਜਿਵੇਂ ਪਹਿਲਾਂ ਵਾਸ਼ ਕਰਕੇ ਫੇਰ ਸਟਿਚ ਕਰਾਇਆ, ਕੋਈ ਕਲਰ ਨਹੀਂ ਉਤਰਿਆ, ਕੋਈ ਵੀ ਇਹਦੀ ਕੰਪਲੇਂਟ ਨਹੀਂ ਸੂਟ ਦੀ ਹੈਗੀ। ਤੇ ਨਾਲ ਹੈਗੀ ਹੈ ਮੈਚਿੰਗ ਬਾਟਮ, ਇਹ ਬਾਟਮ ਹੈ ਜੀ ਨਾਲ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਹੋਊਗੀ ਨਾਲ। ਬਹੁਤ ਸੋਹਣੇ ਪਿਓਰ ਕਾਟਨ ਦੇ ਵਿੱਚ ਤੇ ਪਿਓਰ ਮਲਮਲ ਕਾਟਨ ਦਾ ਦੁਪੱਟਾ ਇਹਦੇ ਨਾਲ। ਪੂਰੇ ਦੁਪੱਟੇ ਵੀ ਪੂਰੇ ਖੁੱਲੇ ਦੁਪੱਟੇ ਆ, ਕਿਉਂਕਿ ਮੈਂ ਆਪ ਵੀ ਲਿਆ ਹੋਇਆ। ਪੂਰਾ ਲੰਬਾ ਦੁਪੱਟਾ ਜੀ ਢਾਈ ਮੀਟਰ ਦਾ, ਕਿਉਂਕਿ ਮੇਰੀ ਆਪਣੀ ਹਾਈਟ ਪੰਜ ਸੱਤ ਹੈ ਤੇ ਉਹਦੇ ਅਕੋਰਡਿੰਗ ਮੈਨੂੰ ਦੁਪੱਟਾ ਇਹ ਕਾਫੀ ਵੀ ਖੁੱਲਾ ਹੈ ਦੁਪੱਟਾ ਪੂਰਾ। ਬਹੁਤ ਸੋਹਣਾ ਦੁਪੱਟਾ ਹੈ। ਬਿਲਕੁਲ ਸੇਮ ਸੂਟ ਮੈਂ ਵੀਅਰ ਕੀਤਾ ਹੋਇਆ, ਉਹਦੇ ਨਾਲ ਦਾ ਕਲਰ ਹੈ ਜੀ ਇਹ ਅਲੱਗ। ਬਹੁਤ ਸੋਹਣਾ ਸੂਟ ਹੈ। ਇਹ ਦੇਖੋ, ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਹੈ ਵਾਲੇ ਸੂਟ ਦਾ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਹੁਣ ਮੈਂ ਤੁਹਾਨੂੰ ਇਹਦੇ ਨਾਲ ਦੇ ਹੀ ਸੂਟ ਦਿਖਾਉਣੀ ਆ। ਪਹਿਲਾਂ ਮਲਮਲ ਕਾਟਨ ਦੁਪੱਟੇ ਦੇ ਨਾਲ ਹੀ ਹੋਣਗੇ ਇੱਕ ਹਜ਼ਾਰ ਦੀ ਰੇਂਜ ਦੇ ਵਿੱਚ। ਇਹ ਆ ਗਿਆ ਬੜਾ ਪਿਆਰਾ ਸੂਟ ਆਪਣਾ, ਬਹੁਤ ਸੋਹਣਾ ਇਹ ਵੀ ਸੂਟ। ਘਰੇ ਪਾਉਣ ਨੂੰ ਹਲਕਾ ਫੁਲਕਾ, ਜਿਵੇਂ ਜਿੰਨੀ ਗਰਮੀ ਆਪਣੇ ਉਹਦੇ ਅਕੋਰਡਿੰਗ ਬਹੁਤ ਸਹੀ ਰਹਿੰਦੇ ਇਹ ਵਾਲੇ ਸੂਟ। ਕੱਚੀ ਕਾਟਨ ਦੇ ਵਿੱਚ ਹੈ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਇਹ ਦੇਖੋ, ਇਹ ਬਾਟਮ ਹੈ ਜੀ ਨਾਲ। ਡਿਜ਼ਾਈਨਿੰਗ, ਪ੍ਰਿੰਟਿੰਗ ਬੜੀ ਪਿਆਰੀ ਹੈ। ਪੂਰੇ ਖੁੱਲੇ ਦੁਪੱਟੇ ਸੌਫਟ ਦੇ ਵਿੱਚ, ਬਹੁਤ ਸੋਹਣਾ ਸੂਟ ਹੈ। ਇੱਕ ਹਜ਼ਾਰ ਪ੍ਰਾਈਸ ਦੇ ਨਾਲ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਹੈਗਾ ਇਹਦੇ ਵਿੱਚ ਛੋਟੀ ਬੂਟੀ ਦੇ ਵਿੱਚ ਲਾਈਟ ਕਲਰ ਹੈ, ਬੜਾ ਸੋਹਣਾ ਮਾਊਸ ਕਲਰ ਦੇ ਵਿੱਚ ਸੂਟ ਹੈ। ਇਹ ਦੇਖੋ ਕਿੰਨਾ ਪਿਆਰਾ ਮਾਊਸ ਕਲਰ ਦੇ ਵਿੱਚ ਹੈ, ਬੜੀ ਸੋਹਣੀ ਬੂਟੀ ਹੈ। ਮੈਚਿੰਗ ਬਾਟਮਸ ਹੋਣਗੀਆਂ ਸਾਰਿਆਂ ਦੇ ਨਾਲ। ਇਹ ਬਾਟਮ ਹੈ ਜੀ ਨਾਲ ਇਹਦੇ, ਦੇਖੋ ਬੜੀ ਪਿਆਰੀ, ਤੇ ਮਲਮਲ ਕਾਟਨ ਦਾ ਹੀ ਦੁਪੱਟਾ, ਪੂਰੇ ਖੁੱਲੇ ਦੁਪੱਟੇ, ਬਹੁਤ ਸੋਹਣੇ ਸੂਟ, ਬਹੁਤ ਸੋਹਣਾ ਸੂਟ ਹੈ। ਇੱਕ ਹਜ਼ਾਰ ਪ੍ਰਾਈਸ ਦੇ ਨਾਲ, ਇੱਕ ਹਜ਼ਾਰ ਪ੍ਰਾਈਸ ਹੈ। ਨੈਕਸਟ ਹੈਗਾ ਇਹ ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ। ਜਿਨ੍ਹਾਂ ਨੂੰ ਥੋੜਾ ਜਿਹਾ ਡਾਰਕ ਕਲਰ ਪਸੰਦ ਹੈ, ਉਹਨਾਂ ਦੇ ਲਈ ਬੈਸਟ ਸੂਟ ਹੈ ਜੀ ਇਹ। ਫਰੋਜ਼ੀ ਕਲਰ ਦੇ ਵਿੱਚ ਹੈ, ਦੇਖੋ ਕਿੰਨਾ ਪਿਆਰਾ ਪਿੰਕ ਪ੍ਰਿੰਟ ਦੇ ਨਾਲ ਬਹੁਤ ਸੋਹਣਾ ਸੂਟ ਹੈ ਫਰੋਜ਼ੀ ਕਲਰ ਦੇ ਵਿੱਚ। ਤੇ ਨਾਲ ਹੈਗੀ ਹੈ ਸਟ੍ਰਾਈਪਸ ਦੇ ਵਿੱਚ ਇਹ ਵਾਲੀ ਬਾਟਮ ਹੈ ਜੀ ਇਹਦੇ ਨਾਲ, ਬਹੁਤ ਸੋਹਣੀ ਲਾਈਨਸ ਦੇ ਵਿੱਚ ਬਾਟਮ।
ਤੇ ਨਾਲ ਹੈਗਾ ਮਲਮਲ ਕਾਟਨ ਦਾ ਬਿਲਕੁਲ ਸੌਫਟ ਦੇ ਵਿੱਚ ਦੁਪੱਟੇ, ਪੂਰੇ ਖੁੱਲੇ ਦੁਪੱਟੇ ਆ। ਬਹੁਤ ਸੋਹਣਾ ਸੂਟ ਹੈ ਇਹ। ਇੱਕ ਹਜ਼ਾਰ ਪ੍ਰਾਈਸ ਹੈ ਜੀ। ਮੈਂ ਚਾਰ ਸੂਟ ਦਿਖਾਏ ਆ ਤੁਹਾਨੂੰ ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ ਸ਼ੁਰੂ ਕਰਦੇ ਆ ਕੋਟਾ ਦੁਪੱਟੇ ਦੇ ਨਾਲ। ਫੈਬਰਿਕ ਸੇਮ ਹੈ, ਥੋੜਾ ਜਿਹਾ ਇਹਦੇ ਨਾਲੋਂ ਹਲਕਾ ਜਿਹਾ ਗੱਫ ਕਹਿ ਸਕਦੇ ਹੋ ਫੈਬਰਿਕ ਨੂੰ ਆਪਾਂ। ਬਾਟਮ ਵੀ ਪਰ ਪਿਓਰ ਕੋਟੇ ਦਾ ਦੁਪੱਟਾ ਇਹਦੇ ਨਾਲ, ਪਿਓਰ ਮਲਮਲ ਕਾਟਨ ਦਾ ਸੀਗਾ, ਇਹਨਾਂ ਦੇ ਨਾਲ ਪਿਓਰ ਕੋਟੇ ਦਾ ਦੁਪੱਟਾ ਜੀ ਨਾਲ। ਇਹ ਦੇਖੋ, ਬੜਾ ਪਿਆਰਾ ਕਰੀਮ ਬੇਸ ਹੈ ਸੂਟ ਦਾ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇਹ ਸ਼ਰਟ ਆ ਗਈ, ਢਾਈ ਮੀਟਰ ਦੀ ਸ਼ਰਟ ਹੈ ਤੇ ਇਹ ਬਾਟਮ ਹੈ ਜੀ ਨਾਲ, ਬਰੀਕ ਡਾਟਸ ਦੇ ਵਿੱਚ ਬਾਟਮ। ਇਹ ਬਾਟਮ ਹੈ ਜੀ ਨਾਲ, ਬਰੀਕ ਡਾਟਸ ਦੇ ਵਿੱਚ ਨਾਲ ਬਾਟਮ ਆ ਗਈ ਆਪਣੀ ਬੜੀ ਪਿਆਰੀ। ਇਹ ਸ਼ਰਟ ਹੋ ਗਈ, ਇਹ ਬਾਟਮ ਹੈ ਤੇ ਪਿਓਰ ਕੋਟੇ ਦਾ ਦੁਪੱਟਾ ਨਾਲ, ਪੂਰਾ ਖੁੱਲਾ ਦੁਪੱਟਾ, ਬਹੁਤ ਪਿਆਰਾ। ਇਹ ਦੇਖੋ, ਕੋਟੇ ਦੇ ਦੁਪੱਟੇ ਦੇ ਨਾਲ ਆਪਣਾ ਇਹ ਵਾਲਾ ਸੂਟ ਬਹੁਤ ਪਿਆਰਾ ਸੂਟ ਹੈ। ਬਾਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਬਾਰਾਂ ਸੌ ਪ੍ਰਾਈਸ ਹੈ। ਬੜੀ ਪਿਆਰੀ ਲੁੱਕ ਆਉਂਦੀ ਹੈ ਜੀ ਇਹਨਾਂ ਦੀ ਬਣ ਕੇ ਸੂਟਾਂ ਦੀ, ਕੋਟੇ ਦੁਪੱਟੇ ਵਾਲਿਆਂ ਦੀ ਵੀ। ਤੇ ਨੈਕਸਟ ਸੂਟ ਆ ਗਿਆ ਆਪਣਾ ਬਲੂ ਕਲਰ ਦੇ ਵਿੱਚ। ਬਲੂ ਕਲਰ ਦੇ ਵਿੱਚ ਪਿਓਰ ਕਾਟਨ ਦੇ ਸੂਟ ਹੈ ਆਪਣੇ ਸਾਰੇ ਅੱਜ ਦੇ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਦੁਪੱਟਾ ਬਾਟਮ ਹੈ ਨਾਲ ਤੇ ਢਾਈ ਮੀਟਰ ਦਾ ਹੀ ਦੁਪੱਟਾ। ਇਹ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਬਲੂ ਵਾਲੇ ਦਾ ਵੀ। ਇਹ ਬਾਟਮ ਹੈ ਨਾਲ ਤੇ ਕੋਟੇ ਦਾ ਦੁਪੱਟਾ, ਬਹੁਤ ਪਿਆਰੀ ਦੁਪੱਟੇ ਦੀ ਡਿਜ਼ਾਈਨਿੰਗ, ਬਿਲਕੁਲ ਸੌਫਟ ਦੇ ਵਿੱਚ ਦੁਪੱਟਾ। ਬਾਰਾਂ ਸੌ ਪ੍ਰਾਈਸ ਦੇ ਨਾਲ, ਬਾਰਾਂ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਮੈਰੂਨ ਪ੍ਰਿੰਟ ਦੇ ਨਾਲ, ਨਾਲ ਇਸ ਦੀ ਬਾਟਮ ਹੈ ਜੀ ਮੈਚਿੰਗ ਤੇ ਕੋਟੇ ਦਾ ਦੁਪੱਟਾ।
ਬਿਲਕੁਲ ਸੌਫਟ ਪਏ ਆ ਦੁਪੱਟੇ ਵੀ, ਬਹੁਤ ਪਿਆਰੀ ਲੁੱਕ ਹੈ ਸੂਟਾਂ ਦੀ। ਪਿਆਰੇ ਸੂਟ, ਬਾਰਾਂ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਜਿਹੜੇ ਮੈਂ ਤੁਹਾਨੂੰ ਕੋਟਾ ਦੁਪੱਟਾ ਦੇ ਵਿੱਚ ਦਿਖਾ ਰਹੀ ਹਾਂ। ਬਾਰਾਂ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ ਸਾਰੇ। ਨੈਕਸਟ ਡਿਜ਼ਾਈਨ ਆ ਗਿਆ ਸੂਟ ਦਾ, ਬੜਾ ਪਿਆਰਾ ਛੋਟੇ ਪ੍ਰਿੰਟ ਦੇ ਵਿੱਚ ਹੈ ਜੀ ਇਹ, ਵਾਈਟ ਬੇਸ ਹੈ ਸੂਟ ਦਾ ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਇਸ ਦੇ ਨਾਲ ਮੈਚਿੰਗ ਬਾਟਮ ਤੇ ਪਿਓਰ ਕੋਟੇ ਦਾ ਦੁਪੱਟਾ, ਪੂਰੇ ਖੁੱਲੇ ਦੁਪੱਟੇ, ਬੜਾ ਪਿਆਰਾ ਸੂਟ ਹੈ। ਬਾਰਾਂ ਸੌ ਪ੍ਰਾਈਸ ਦੇ ਨਾਲ, ਬਾਰਾਂ ਸੌ ਪ੍ਰਾਈਸ ਦੇ ਨਾਲ ਇੱਕ ਤੋਂ ਇੱਕ ਸੋਹਣੇ ਸੂਟ ਅੱਜ ਦੇ ਆਪਣੇ। ਕੋਈ ਛੋਟੇ ਪ੍ਰਿੰਟ ਦੇ ਵਿੱਚ ਹੈ, ਬਹੁਤ ਪਿਆਰੀ, ਬਹੁਤ ਫਾਈਨ ਕਾਟਨ ਹੈ ਜੀ ਸਾਰੇ ਸੂਟਾਂ ਦੀ। ਨੈਕਸਟ ਡਿਜ਼ਾਈਨ, ਇਹ ਵੀ ਵਾਈਟ ਬੇਸ ਤੇ ਹੈ। ਪ੍ਰਿੰਟ ਦੇਖੋ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੀ ਵੀ, ਬਹੁਤ ਸੋਹਣਾ ਪ੍ਰਿੰਟ ਹੈ। ਮੈਚਿੰਗ ਬਾਟਮ ਨਾਲ ਪਿਓਰ ਕੋਟੇ ਦਾ ਦੁਪੱਟਾ, ਬਹੁਤ ਪਿਆਰਾ ਸੂਟ, ਬਾਰਾਂ ਸੌ ਪ੍ਰਾਈਸ ਦੇ ਨਾਲ, ਬਾਰਾਂ ਸੌ ਪ੍ਰਾਈਸ ਦੇ ਨਾਲ ਆਪਣੇ ਵਾਲੇ ਸੂਟ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਪਿਆਰਾ ਕਰੀਮ ਬੇਸ ਹੈ, ਛੋਟੇ ਪ੍ਰਿੰਟ ਦੇ ਵਿੱਚ, ਬਹੁਤ ਸੋਹਣੀ ਪ੍ਰਿੰਟਿੰਗ ਸੂਟ ਦੀ। ਪੈਰਟ ਕਲਰ ਦੇ ਵਿੱਚ ਹੈ, ਬੇਸ ਕਰੀਮ ਹੈ ਤੇ ਪ੍ਰਿੰਟ ਪੈਰਟ ਕਲਰ ਦੇ ਵਿੱਚ ਤੇ ਮੈਚਿੰਗ ਬਾਟਮ, ਪਿਓਰ ਕੋਟਾ ਦੁਪੱਟਾ, ਪੂਰੇ ਖੁੱਲੇ ਦੁਪੱਟੇ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਸੂਟਾਂ ਦੀ। ਬਾਰਾਂ ਸੌ ਪ੍ਰਾਈਸ ਹੈ ਜੀ ਕੋਟਾ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਵਾਈਟ ਬੇਸ ਹੈ ਜੀ ਇਹ ਵਾਲੇ ਸੂਟ ਦਾ, ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਵਾਲੇ ਸੂਟ ਦੀ ਵੀ, ਵਾਈਟ ਬੇਸ ਤੇ ਹੈ, ਬਹੁਤ ਸੋਹਣਾ ਪ੍ਰਿੰਟ ਹੈ ਤੇ ਇਸ ਦੇ ਨਾਲ ਹੈਗਾ ਆਪਣਾ ਮੈਚਿੰਗ ਬਾਟਮ। ਢਾਈ ਮੀਟਰ ਦੀ ਸ਼ਰਟ ਹੋਊਗੀ, ਢਾਈ ਮੀਟਰ ਦੀ ਉਹ ਬਾਟਮ ਹਰੇਕ ਸੂਟ ਦੇ ਨਾਲ ਤੇ ਪਿਓਰ ਕੋਟੇ ਦਾ ਦੁਪੱਟਾ।
ਦੁਪੱਟਿਆਂ ਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਜਿਵੇਂ ਦਾ ਸ਼ਰਟ ਦਾ ਪ੍ਰਿੰਟ ਹੈ, ਬਾਟਮ ਦਾ ਪ੍ਰਿੰਟ ਹੈ, ਨਾਲ ਸੇਮ ਐਡ ਔਨ ਕੀਤਾ ਹੋਇਆ ਤੇ ਕੋਟੇ ਦਾ ਦੁਪੱਟਾ ਜੀ। ਬਹੁਤ ਸੋਹਣੇ ਲੱਗਦੇ ਆ ਸਟਾਈਲਿਸ਼ ਸੂਟ, ਜਿਵੇਂ ਮਰਜ਼ੀ ਇਹਨਾਂ ਨੂੰ ਵੀਅਰ ਕਰ ਲਓ। ਕਾਟਨ ਦੇ ਸੂਟ ਹੈ, ਵਿਦਆਊਟ ਲਾਈਨਿੰਗ, ਕੋਈ ਲਾਈਨਿੰਗ ਦੀ ਲੋੜ ਨਹੀਂ। ਜਿਵੇਂ ਇਹ ਵਾਈਟ ਹੈ ਤਾਂ ਕੋਈ ਇਹ ਟਰਾਂਸਪੇਰੈਂਟ ਨਹੀਂ ਹੈਗਾ ਬਿਲਕੁਲ ਵੀ ਸੂਟ, ਪੂਰਾ ਗਫ ਹੈ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਦੇ ਆ ਜੀ ਇਹ ਵਾਲੇ। ਬਾਰਾਂ ਸੌ ਪ੍ਰਾਈਸ ਹੈ ਜੀ। ਜਿਹੜੇ ਕੋਟਾ ਦੁਪੱਟੇ ਦੇ ਨਾਲ ਸੂਟ ਦਿਖਾਏ ਆ, ਬਾਰਾਂ ਸੌ ਪ੍ਰਾਈਸ ਹੈ। ਜਿਹੜੇ ਮੈਂ ਪਹਿਲਾਂ ਮਲਮਲ ਕਾਟਨ ਦੇ ਦਿਖਾਏ ਸੀਗੇ, ਸਟਾਰਟਿੰਗ 'ਚ ਚਾਰ ਸੂਟ, ਚਾਰ ਸੂਟ ਦਿਖਾਏ ਸੀਗੇ, ਉਹਨਾਂ ਦਾ ਹਜ਼ਾਰ ਪ੍ਰਾਈਸ ਹੈ। ਬਾਕੀ ਕੋਰੀਅਰ ਚਾਰਜਿਸ ਜ਼ਰੂਰ ਪੁੱਛ ਲਿਓ ਆਪਣੇ ਐਡਰੈਸ ਦੇ ਅਕੋਰਡਿੰਗ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.